ਕਰਤਾ, ਨਿਕਲ ਨਹੀਂ ਦਿੱਤਾ ਜਿਹੜਾ ਮਾਨ ਸਾਹਿਬ ਨੇ ਰੱਖਿਆ ਸੀ ਵੀ ਆਈ ਤਿੰਨ ਵਾਲਾ ਕਰ ਦਿਆਂਗੇ, ਪਰ ਪਹਿਲੀ ਅੜ ਤਾਂ ਤੁਸੀਂ ਭੰਨਤੀ। ਇਹਦਾ ਜਿਹੜਾ ਧੌਣ ਸੀਗਾ ਨਾ ਕਿੱਲਾ, ਉਹ ਕੱਢਤਾ ਵੀ ਇੱਥੇ ਆਉਣ ਨਹੀਂ ਦੇਣਾ। ਸੋ ਇਸ ਲਈ ਮੇਰਾ ਵੀਰ ਬੇਨਤੀ ਸੁਣ ਲਓ ਧਿਆਨ ਨਾਲ। ਮੇਰਾ ਵੀਰ, ਮੈਥੋਂ ਬਹੁਤਾ ਬੋਲਿਆ ਨਹੀਂ ਜਾਂਦਾ, ਮੈਨੂੰ ਛਾਤੀ ਦੀ ਇਨਫੈਕਸ਼ਨ ਹੋਈ ਵੀ ਆ। ਮੈਂ ਤਾਂ ਤੁਹਾਨੂੰ ਕਹਿਣਾ ਵੀ ਜਿੰਨੇ ਬੁਲਾਰੇ ਆ ਬੋਲਣਗੇ, ਧਿਆਨ ਨਾਲ ਸੁਣੀ ਚੱਲੋ। ਸਾਡੀ ਮੀਟਿੰਗ ਚੱਲਦੀ ਹੈ, ਵੀਹ ਪੱਚੀ ਮਿੰਟ ਲੱਗਣਗੇ। ਕੀ ਅਗਲੀ ਜਿਹੜੀ ਗੱਲਬਾਤ ਸਾਹਮਣੇ ਆਉਂਦੀ ਹੈ ਉਹ ਤੁਹਾਡੇ ਸਾਹਮਣੇ ਜਾਓ। ਮੈਨੂੰ ਐ ਦੱਸੋ, ਮੁੱਖ ਮੰਤਰੀ ਕਿਹੜਾ ਘਰੇ ਬੈਠਾ, ਖਾਲੀ ਕੋਠੀ ਹੈ ਨਾ? ਇਹ ਗੱਲ ਮੈਂ ਦਿੱਲੀ ਵੀ ਬੋਲੀ, ਤੁਹਾਡੇ ਧਿਆਨ 'ਚ ਹੋਣਾ ਹੈ। ਜਿੱਦੇ ਆਪਾਂ ਛੱਬੀ ਨਵੰਬਰ ਨੂੰ ਇੱਥੇ ਗਏ ਆ, ਦਿੱਲੀ ਨੂੰ ਗਏ ਆ ਇੱਥੋਂ ਚੱਲ ਕੇ, ਸਤਾਈ ਤਰੀਕ ਨੂੰ ਮੈਂ ਗੱਲ ਬੋਲੀ ਸੀ ਵੀ ਜੇ ਬਰਾੜੀ ਮੈਦਾਨ 'ਚ ਗਏ ਘੇਰ ਜਾਓਗੇ, ਇੱਥੇ ਘੇਰ ਲਓਗੇ। ਆਪਾਂ ਬੈਠੇ ਆ, ਗੱਲਬਾਤ ਚੱਲੀ ਜਾਂਦੀ ਆ, ਆਗੂਆਂ ਦੀ ਮੀਟਿੰਗ ਅਫਸਰਾਂ ਨਾਲ ਵੀ ਚੱਲੀ ਜਾਂਦੀ ਆ। ਸ਼ਾਂਤਮਈ ਤਰੀਕੇ ਨਾਲ ਬੈਠੇ ਰਹੋ, ਜਿਹੜਾ ਵੀ ਗੱਲ ਉਹ ਤੁਹਾਡੇ ਸਾਹਮਣੇ ਹੀ ਹੋਊਗੀ। ਅਸੀਂ ਕੋਈ ਬੰਦ ਕਮਰੇ ਮੀਟਿੰਗਾਂ ਨਹੀਂ ਕਰਕੇ ਵੀ ਆਪਦੇ ਗੁਪਤ ਕੋਈ ਤਰੀਕੇ ਨਾਲ ਉਹ ਕਰ ਲਾਂਗੇ, ਜੋ ਹੋਣਾ ਤੁਹਾਡੇ ਸਾਹਮਣੇ ਹੋਣਾ। ਸੋ ਮੇਰਾ ਵੀਰ, ਸਾਰੇ ਸ਼ਾਂਤਮਈ ਤਰੀਕੇ ਨਾਲ ਜਾਬਤੇ ਰਹਿ ਕੇ ਜਿੰਨੇ ਆਪਣੇ ਬੁਲਾਰੇ ਆ ਉਹਨਾਂ ਨੂੰ ਸੁਣੀ ਚੱਲੋ। ਜਿੰਨੇ ਤੁਹਾਡੇ ਕੋਲ ਸਾਥੀ ਆਸੇ-ਪਾਸੇ ਪਿੰਡਾਂ 'ਚ ਫਿਰਦੇ ਆ, ਉਹਨਾਂ ਨੂੰ ਫੋਨ ਮਾਰ ਕੇ, ਸੁਨੇਹੇ ਲਾ ਕੇ, ਗੁਰਦੁਆਰੇ ਦੇ ਹੋਕੇ ਦੇ ਕੇ ਕਹਿ ਦਿਓ ਵੀ ਭਾਈ ਆ ਜਾਓ, ਇੱਥੇ ਆ ਜਾਓ। ਆਪਾਂ ਜਿਹੜੀ ਗੱਲਬਾਤ ਉਹਨੇ ਸਾਡੇ ਸਾਹਮਣੇ ਹੀ ਹੋਣੀ ਹੈ। ਸਾਰੇ ਛੱਡਣਗੇ ਜਿਹੜੇ ਥਾਣੇ 'ਚ, ਮੈਂ ਕਹਿੰਦਾ ਕਿਤੇ ਕੋਈ ਬੰਦਾ ਸਾਰੇ ਛੁਡਾ ਕੇ ਜਾਵਾਂਗੇ ਯਾਰ। ਤੇ ਮੈਨੂੰ ਪਤਾ ਘਰਾਚੋਂ ਵੀ ਚੱਕਿਆ, ਰਾਮਪੁਰੇ, ਤਪੇ, ਬਹੁਤ ਥਾਈਂ ਬੰਦੇ ਆ, ਸਾਨੂੰ ਪਤਾ ਸਾਰੇ ਥਾਵਾਂ ਤੇ ਆ ਬੰਦੇ। ਮੇਰੀ ਬੇਨਤੀ ਸੁਣ ਲਓ ਧਿਆਨ ਨਾਲ। ਮੇਰਾ ਵੀਰ, ਮੈਥੋਂ ਬਹੁਤਾ ਬੋਲਿਆ ਨਹੀਂ ਜਾਂਦਾ, ਮੈਨੂੰ ਛਾਤੀ ਦੀ ਇਨਫੈਕਸ਼ਨ ਹੋਈ ਵੀ ਆ। ਮੈਂ ਤਾਂ ਤੁਹਾਨੂੰ ਕਹਿਣਾ ਵੀ ਜਿੰਨੇ ਬੁਲਾਰੇ ਆ ਬੋਲਣਗੇ, ਧਿਆਨ ਨਾਲ ਸੁਣੀ ਚੱਲੋ। ਸਾਡੀ ਮੀਟਿੰਗ ਚੱਲਦੀ ਹੈ, ਵੀਹ ਪੱਚੀ ਮਿੰਟ ਲੱਗਣਗੇ। ਕੀ ਅਗਲੀ ਜਿਹੜੀ ਗੱਲਬਾਤ ਸਾਹਮਣੇ ਆਉਂਦੀ ਹੈ ਉਹ ਤੁਹਾਡੇ ਸਾਹਮਣੇ ਰੱਖ ਦਿਆਂਗੇ ਅਸੀਂ। ਹਾਂਜੀ ਬਾਪੂ,
ਹੱਥ ਬੰਨ੍ਹ ਕੇ ਬੇਨਤੀ ਹੈ, ਜਿੰਨਾ ਚਿਰ ਭਾਨਾ ਸਿੱਧੂ ਨੂੰ ਛੱਡਦੇ ਨਹੀਂ, ਇਹ ਧਰਨਾ ਆਈਂ ਲਗਾਤਾਰ ਚੱਲੇਗਾ।
ਠੀਕ ਆ ਜੀ। ਪਰ ਇੱਕ ਗੱਲ ਮੇਰੀ ਧਿਆਨ ਨਾਲ ਸੁਣ ਲਿਓ। ਪ੍ਰਸ਼ਾਸਨ, ਇੱਕ ਮਿੰਟ ਬਾਪੂ, ਇੱਕ ਮਿੰਟ ਸੁਣ ਲਓ, ਇੱਕ ਮਿੰਟ ਸੁਣ ਲਓ, ਇੱਕ ਮਿੰਟ ਸੁਣ ਲਓ ਬਾਪੂ, ਇੱਕ ਮਿੰਟ ਸੁਣ ਲਓ, ਸੁਣ ਤਾਂ ਲਓ ਯਾਰ। ਪ੍ਰਸ਼ਾਸਨ ਦਾ ਜ਼ੋਰ ਹੁੰਦਾ ਵੀ ਨੌਜਵਾਨੀ ਆ, ਕੋਈ ਹੁੱਲੜਬਾਜ਼ੀ ਕਰੂਗੀ ਤੇ ਸਾਨੂੰ ਮੌਕਾ ਮਿਲਣਾ, ਆਪਾਂ ਮੌਕਾ ਨਹੀਂ ਦੇਣਾ। ਕੋਈ ਗੱਲ ਨਹੀਂ ਕਿ ਭਾਈ ਤੁਹਾਡੇ ਦੋਨੇ ਹੱਥ ਖੁੱਲੇ ਆ, ਜੇ ਤੁਸੀਂ ਜ਼ਬਰ ਵੀ ਢਾਉਣਾ ਚਾਹੁੰਦੇ ਢਾਹ ਲਓ, ਆਪਾਂ ਮੌਕਾ ਨਹੀਂ ਦੇਣਾ। ਆਪਾਂ ਸ਼ਾਂਤਮਈ ਤਰੀਕੇ ਨਾਲ ਬੈਠ ਕੇ ਜਾਬਤੇ 'ਚ ਰਹਿ ਕੇ ਕੋਈ ਗੱਲ ਨਹੀਂ, ਗੱਲਬਾਤ ਚੱਲਦੀ ਹੈ। ਬਿਲਕੁਲ ਤੁਹਾਡੀ ਗੱਲ ਨਾਲ ਸਹਿਮਤ ਹਾਂ ਵੀ ਅਸੀਂ ਕੋਈ ਆਪਦੇ ਤੌਰ ਤੇ ਨਹੀਂ ਫੈਸਲਾ ਕਰ ਲੈਣਾ। ਇਹ ਤੁਸੀਂ ਲੋਕ ਆ ਜਿਹੜੇ ਆਏ ਹੋ, ਅਸੀਂ ਕੌਣ ਹੁੰਦੇ ਹੋ? ਤੁਹਾਡੇ ਸਿਰ ਤੇ ਹੀ ਉਨੱਤੀ ਤਰੀਕ ਨੂੰ ਵੱਡਾ ਇਕੱਠ ਹੋਇਆ। ਕਿੰਨੀਆਂ ਰੋਕਾਂ ਲਾਈਆਂ ਰਾਤ ਦੀਆਂ ਸਰਕਾਰ ਨੇ, ਘਰੋਂ ਘਰੀ ਪੁਲਿਸ, ਪਿੰਡਾਂ ਨੂੰ ਘੇਰਾ ਪਾ ਲਿਆ, ਸਾਰਾ ਸੰਗਰੂਰ ਪੂਰੇ ਪੰਜਾਬ ਦੀ ਪੁਲਿਸ ਲੈ ਕੇ ਇੱਥੇ ਲਾਤੀ, ਪਰ ਤੁਸੀਂ ਫੇਰ ਵੀ ਰੋਕਾਂ ਤੋੜ ਕੇ, ਇਹ ਵੀ ਤੁਹਾਡੀ ਬਹੁਤ ਵੱਡੀ ਜਿੱਤ ਆ।
ਇਹਨਾਂ ਨੂੰ ਲੱਗਦਾ ਸੀ ਵੀ ਇੱਕ ਤਰੀਕ ਨੂੰ ਉਹਨਾਂ ਨੂੰ ਫੇਲ ਕਰਤਾ, ਨਿਕਲ ਨਹੀਂ ਦਿੱਤਾ ਜਿਹੜਾ ਮਾਨ ਸਾਹਿਬ ਨੇ ਰੱਖਿਆ ਸੀ ਵੀ ਆਈ ਤਿੰਨ ਵਾਲਾ ਕਰ ਦਿਆਂਗੇ, ਪਰ ਪਹਿਲੀ ਅੜ ਤਾਂ ਤੁਸੀਂ ਭੰਨਤੀ। ਇਹਦਾ ਜਿਹੜਾ ਧੌਣ ਸੀਗਾ ਨਾ ਕਿੱਲਾ ਕਰਤਾ ਵੀ ਇੱਥੇ ਆਉਣ ਨਹੀਂ ਦੇਣਾ। ਸੋ ਇਸ ਲਈ ਮੇਰਾ ਵੀ ਬੇਨਤੀ ਆ ਸਾਰਿਆਂ ਨੂੰ, ਕੋਈ ਵੀ ਬੰਦਾ ਇੱਥੇ ਮੇਰਾ ਵੀ ਹੁੱਲੜਬਾਜੀ ਨਾ ਕਰੇ ਭਰਾ ਬਣ ਕੇ, ਜੇ ਆਪਾਂ ਸ਼ਹਿਰ ਦਾ ਹੈਗੇ ਆ, ਕਿਉਂਕਿ ਆਪਣੇ ਹਲੇ ਮਸਲੇ ਇੱਥੇ ਨਹੀਂ ਮੁੱਕੇ, ਮਸਲੇ ਹੋਰ ਬਹੁਤ ਆ। ਇਹ ਆਪਣੇ ਤੇ ਹਮੇਸ਼ਾ ਇਹੀ ਦਾਗ ਲਾਉਂਦੇ ਆ, ਇਹੀ ਬਦਨਾਮ ਕਰਦੇ ਆ, ਇਲਜ਼ਾਮ ਲਾਉਂਦੇ ਆ ਵੀ ਹੁੱਲੜਬਾਜ਼ ਹੁੰਦੇ ਆ ਜੀ, ਇਹਨਾਂ ਨੇ ਐ ਕਰਤਾ ਜੀ, ਐ ਕਰਤਾ ਜੀ। ਸੋ ਮੇਰਾ ਵੀ ਸਾਰੇ ਭਰਾਵਾਂ ਨੂੰ ਬੇਨਤੀ ਆ, ਜਿੰਨੇ ਭਰਾ ਸਾਡੇ ਬੈਠੇ ਆ ਪਿੰਡਾਂ 'ਚ, ਹੋਕੇ ਦਵਾ ਕੇ, ਟਰਾਲੀਆਂ ਲੈ ਕੇ, ਲੰਗਰ ਪ੍ਰਸ਼ਾਦੇ ਤਿਆਰ ਕਰਕੇ, ਰਾਸ਼ਨ ਲੈ ਕੇ ਉਹਨਾਂ ਪਹੁੰਚ ਜਾਓ ਬਈ ਇੱਥੇ। ਠੀਕ ਆ ਬਈ, ਅਗਲੀ ਕਾਰਵਾਈ ਸਟੇਜ ਤੇ ਚੱਲੂਗੀ ਤੇ ਜਿੰਨਾ ਚਿਰ ਆਪਣੀ ਗੱਲਬਾਤ ਚੱਲਦੀ ਆ ਧਿਆਨ ਨਾਲ ਸੁਣੀ ਚੱਲਿਓ।
ਚੱਲ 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 ਚੱਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰ ਭਰਾਵਾਂ ਦਾ ਬਹੁਤ ਧੰਨਵਾਦ ਹੈ ਜਿਹੜਾ ਤੁਸੀਂ ਇਨਸਾਫ।